Hello, how are you?
ਸਤਿ ਸ਼੍ਰੀ ਅਕਾਲ, ਮੈਂ ਬਿਲਕੁਲ ਠੀਕ ਹਾਂ, ਤੁਸੀਂ ਦੱਸੋ?
ਕਿਆ ਬਾਤ ਹੈ, ਕਿਆ ਬਾਤ ਹੈ, lazy day.
Yes, it was a lazy day.
All right, how's your dogs?
Dogs are good.
Okay, gym ਸ਼ਿਮ ਚੱਲ ਰਹੀ ਹੈ, ਕਿਵੇਂ ਹੈ?
No, I'm lazy. Gym ਹੁਣ ਜਾਣਾ ਆ, ਸਵੇਰ ਦੀ ਪਲਾਨ ਕਰ ਕਰਕੇ ਕਰ ਕਰਕੇ ਹੁਣ ਜਾਊਂਗੀ।
ਮੈਂ ਵੀ ਪਲਾਨ ਕਰ ਰਿਹਾ ਯਾਰ ਕੁਛ, ਮੇਰੇ ਅੱਖ 'ਚ ਸੱਟ ਵੱਜ ਗਈ ਸੀ, ਚਾਰਜਰ ਜਿਹਾ ਵੱਜਿਆ, ਹੁਣ ਉਹ ਪਤਾ ਨਹੀਂ ਜ਼ਖਮ ਜਿਹਾ ਮਰਜ ਹੋ ਗਿਆ, ਹੁਣ ਸਮਝ ਨਹੀਂ ਆ ਰਹੀ ਕੀ ਬਣਨਾ ਇਹਦਾ।
ਲਾਈਵ ਤੋਂ ਬਾਅਦ ਜਿਮ। ਚਾਰਜਰ ਅੱਖ ਤੇ ਵੱਜਿਆ, ਇਹੋ ਜਿਹਾ ਕੀ ਕਰਤਾ?
ਨਹੀਂ, ਉਹ ਅਸਲ ਟ੍ਰਿਮਰ ਦਾ ਚਾਰਜਰ ਸੀ, ਉਹ ਸਪਰਿੰਗ ਜਿਹਾ ਵਾਲਾ ਸੀ, ਐਂ ਡਰਾਅਰ ਚੋਂ ਕੱਢਣ ਲੱਗਿਆ, ਉਹ ਬੁੜਕ ਕੇ ਵੱਜੀ ਪਿੰਨ ਜੀ ਅੱਖ 'ਚ। ਦੋ ਕੁ ਦਿਨ ਪਹਿਲਾਂ ਉਹ ਹੋ ਗਿਆ, ਹੁਣ ਤਾਂ ਮਰਜ ਜਿਹਾ ਹੋ ਗਿਆ।
ਅੱਛਾ।
ਹੋਰ ਨਵੀਂ ਤਾਜੀ ਕੀ ਬਣਦਾ?
ਨਵੀਂ ਤਾਜੀ ਬਸ
ਯਾਰ ਲੱਸੀ ਵਾਲੇ ਮੈਸੇਜ ਪਤਾ ਨਹੀਂ ਲੋਕੀ ਕਿਉਂ ਕਰਦੇ ਆ ਲੱਸੀ, ਇਹ ਕੋਈ ਮਤਲਬ ਆਪਾਂ ਨੂੰ ਮਜ਼ਾਕ ਕਰਦੇ ਆ ਜਿਹੜਾ ਲੱਸੀ ਲਿਖਦੇ ਆ, ਇਹਦਾ ਮਤਲਬ ਇਹ ਹੁੰਦਾ?
ਟਰਾਈਂਗ ਟੂ ਐਡਜਸਟ ਟੂ। ਮੈਂ ਤੇ ਪੜਿਆ ਨਹੀਂ।
ਪਤਾ ਨਹੀਂ, ਮੈਂ ਕਿਤੇ ਵੀਡੀਓ ਵੇਖੀ ਆ, ਲੱਸੀ ਲੱਸੀ, ਉਹ ਸਾਨੂੰ ਇਹ ਮਜ਼ਾਕ ਮਜ਼ੂਕ ਨਹੀਂ ਲੱਗਦਾ, ਲੱਸੀ ਤਾਂ ਪੀਣ ਵਾਲੀ ਚੀਜ਼ ਆ, ਸਾਲੇ ਬਣੇ ਲੱਸੀ ਦੇ। ਕਿਆ ਕਰੋ ਕਿਆ ਕਰੋ, ਈਜ਼ੀ ਹੋ ਜਾਓ। ਜੇ ਤੁਸੀਂ ਮਜ਼ਾਕ ਉਡਾਉਂਦੇ ਹੋ ਤੇ ਇਹ ਕੋਈ ਗੱਲ ਨਹੀਂ ਕਿ ਇਹ ਅਸੀਂ ਨਹੀਂ ਫੀਲ ਫੁੱਲ ਕਰਦੇ।
ਪਰ ਮੈਨੂੰ ਐਕਚੁਅਲੀ
ਲੱਸੀ ਲੈ, ਲੱਸੀ ਦੱਸ ਕਿਹੜੀ ਗੱਲ ਹੋ ਗਈ? ਲੱਸੀ ਤਾਂ ਸਾਊਥ 'ਚ ਵੀ ਮਿਲਦੀ ਆ, ਗੋਰਿਆਂ ਕੋਲ ਵੀ, ਨਾਲੇ ਮੈਂਗੋ ਲੱਸੀ, ਕਦੇ ਕੁਛ ਕਦੇ ਕੁਛ, ਇਹ ਤਾਂ ਸਾਰੇ ਲੋਕ ਪੀਂਦੇ ਆ, ਪਰ ਸਾਨੂੰ ਕੋਈ ਚੱਕਰ
ਐਕਚੁਅਲੀ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ ਨਾ, ਉੱਤੇ ਧਿਆਨ ਹੀ ਨਾ ਦਿਆ ਕਰੋ।
ਨਹੀਂ।
They are the most will.
ਨਹੀਂ, ਮੈਂ ਤੇ ਉਂਝ ਹੀ ਮਤਲਬ ਮੈਨੂੰ ਤੇ ਪਤਾ ਨਹੀਂ ਵੀ ਲੱਸੀ ਲਿਖਦੇ ਕਿਉਂ ਆ, ਨਾ ਹੁਣ ਇੱਥੇ ਕੋਈ ਲੱਸੀ ਸਾਡੇ ਜੱਗ ਪਿਆ, ਕੋਈ ਲੱਸੀ ਦਾ ਕੁਝ ਲੈਣਾ ਨਹੀਂ ਦੇਣਾ ਨਹੀਂ, ਇਹ ਪਤਾ ਨਹੀਂ ਕਿਉਂ ਕਹਿ ਦਿੰਦੇ ਆ। ਮਾਈਟ ਵੀ ਜੇ ਮਜ਼ਾਕ ਕਰਦੇ ਹੋ ਤੇ ਵੀ don't care, ਪਤਾ ਉਹ ਗੱਲ ਆ, ਪਰ ਮੈਨੂੰ ਪਤਾ ਨਹੀਂ ਕਿਉਂ ਲਿਖਦੇ ਆ। ਪਿਛਲੀ ਵਾਰੀ ਵੀ ਲਾਈਵ ਹੋਏ ਉਦੋਂ ਵੀ ਲੱਸੀ ਲੱਸੀ, ਮੈਂ ਕਿਹਾ ਨਾ ਕੋਈ ਮੈਂ ਲੱਸੀ ਪੀ ਰਿਹਾ ਨਾ ਸੋਨਮ ਪੀ ਰਹੀ ਹੈ, ਕਿਉਂ ਲਿਖੀ ਜਾਂਦੇ ਆ?
I don't know, ਮੈਂ ਤਾਂ ਨਹੀਂ ਧਿਆਨ ਦੇਣਾ ਆਪਾਂ, it's okay.
ਯੈਸ, ਕੋਈ ਐਸੀ ਗੱਲ ਨਹੀਂ, that's fine, it's ਓਕੇ. ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਮੈਂ ਤਾਂ ਵੈਸੇ ਪੁੱਛਦਾ, ਮੈਂ ਕਿਹਾ ਤੇ ਉਹਨਾਂ ਨੂੰ ਹੀ ਪੁੱਛ ਲੈਣਾ ਜਿਹੜੇ ਲਿਖਦੇ ਆ ਵੀ ਕੋਈ ਗੱਲ, ਇਹਦਾ ਮਤਲਬ ਕੀ ਹੁੰਦਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ। ਕੀ ਦਿਖਾ ਰਹੇ ਆ? ਅੱਛਾ, ਰਾਤੀ ਫਿਲਮ ਵੇਖੀ, ਬਹੁਤ ਸੋਹਣੀ ਫਿਲਮ ਆ। ਅੱਛਾ, ਦੂਜੇ ਪਾਸੇ ਮੈਸੇਜ ਪੜ੍ਹ ਰਹੇ ਆ, ਕੀ ਭਾਜੀ ਦਾ ਨਾਂ ਕੀ ਆ? ਕਮਲਪ੍ਰੀਤ ਸਿੰਘ ਅਫੀਸ਼ੀਅਲ, thank you ਭਾਜੀ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦਾ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਪਿਆਰ, ਜ਼ਿੰਦਾਬਾਦ। ਤੇ ਮੈਂ ਪਤਾ ਨਹੀਂ ਕੀ ਆਖਣ ਲੱਗਾ ਸੀ ਹੋਰ। ਸਾਰਿਆਂ ਦਾ thank you. ਸਾਡੀ ਫਿਲਮ ਰਿਲੀਜ਼ ਹੋ ਗਈ ਆ ਤੇ ਸਾਰਿਆਂ ਨੇ, ਤੁਸੀਂ ਜਿੰਨਿਆਂ ਨੇ ਵੀ ਵੇਖੀ ਆ ਜਾ ਕੇ, it is released in Middle East.
ਹਾਂ,
Yes sir, Middle East ਦੇ ਵਿੱਚ ਵੀ ਰਿਲੀਜ਼ ਹੋਈ ਆ ਤੇ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਜਾਇਓ, ਜਿਨ੍ਹਾਂ ਜਿਨ੍ਹਾਂ ਨੂੰ ਵੀ ਲੈਂਗੁਏਜ ਸਮਝ ਆਉਂਦੀਆਂ ਨੇ, ਤੇ ਉਹ ਆਪਣਾ ਜਾ ਕੇ ਫਿਲਮ ਵੇਖਿਓ। ਤੇ thank you so much. ਬਸ ਤੁਹਾਨੂੰ ਅਸੀਂ ਇਹੋ ਬੇਨਤੀ ਕਰਨ ਲਈ ਦੁਬਾਰਾ ਹਾਜ਼ਰ ਹੋਏ ਹਾਂ।
ਤੇ ਪ੍ਰੋਡਿਊਸਰ।
ਹੈਂ?
ਹਾਂ, ਨਹੀਂ ਤੇ ਪ੍ਰੋਡਿਊਸਰ ਸਾਹਿਬ ਦਾ ਸਪੈਸ਼ਲ ਮੈਂਸ਼ਨ ਸੀ ਕਿ ਲਾਈਵ ਜਦੋਂ ਜਾਓਗੇ ਤਾਂ ਖਾਸ ਤੌਰ ਤੇ ਮੈਂਸ਼ਨ ਕਰਿਓ ਕਿ ਲੋਕੀ ਜਿਹੜੇ ਗਰਮੀ 'ਚ ਜਾ ਕੇ ਫਿਲਮ ਦੇਖ ਰਹੇ ਆ ਨਾ, ਆਪਣੇ ਘਰੋਂ ਨਿਕਲ, ਤਾਂ ਬਹੁਤ thank you ਆ।
ਓਏ ਹੋਏ ਭਾਈ, ਐਤਕੀ ਤਾਂ ਸੌਂਹ ਲੱਗੇ ਕੀੜੇ ਕੱਢਤੇ ਗਰਮੀ ਨੇ।
ਇਹ ਕਾਫੀ ਕੀਤਾ ਪ੍ਰੋਡਿਊਸਰ।
ਨਹੀਂ, ਸੱਚੀ ਸੱਚੀ, ਮਤਲਬ ਐਤਕੀ ਗਰਮੀ ਨੇ ਬਹੁਤ ਬੁਰਾ ਹਾਲ ਕਰਿਆ। ਫਿਰ ਵੀ ਤੁਸੀਂ ਇੰਨੀ ਫਿਲਮ ਦੇਖਣ ਜਾ ਰਹੇ ਹੋ, ਮਤਲਬ ਜਾ ਰਹੇ ਹੋ ਸਾਰੇ। ਪਹਿਲੇ ਨੰਬਰ ਤੇ ਆਪਣੀਆਂ ਸਿਹਤਾਂ ਦਾ ਧਿਆਨ ਰੱਖੋ। ਕੋਈ ਨਹੀਂ, ਫਿਲਮ ਵੀ ਵੇਖ ਆਇਓ ਜਦੋਂ ਤੁਹਾਨੂੰ ਠੀਕ ਲੱਗਿਆ ਮਾਹੌਲ ਜਾ, ਪਰ ਜੈਨੂਇਨਲੀ ਆਪਣੀਆਂ ਸਿਹਤਾਂ ਦਾ ਧਿਆਨ ਰੱਖਿਓ, ਬਹੁਤ ਜ਼ਿਆਦਾ ਬੁਰਾ ਹਾਲ ਹੈ ਬਾਹਰ। ਗਰਮੀ ਜਾਣੀ ਦੀ 47 48 ਡਿਗਰੀ ਚੱਲ ਰਿਹਾ।
Subscribe to One India channel and never miss an update.